ਮੇਰਾ ਨਾਮ ਯੋਗਿਤਾ ਸ਼ਰਮਾ ਹੈ ਤੇ ਅਸੀਂ ਸਾਰੇ ਅੱਜ ਇੱਥੇ ਕਿਲੇ ਕੋਲੇ ਛੋਟੇ ਪੀਰਖਾਨੇ ਵਾਲੀ ਗਲੀ ਵਿੱਚ ਸ਼ਿਵ ਮੰਦਿਰ ਹੈ, ਉੱਥੇ ਸਾਰੇ ਇਕੱਠੇ ਹੋਏ ਹਾਂ ਤੇ ਅਸੀਂ ਬਹੁਤ ਹੀ ਆਨੰਦ ਲੈ ਕੇ ਹੋਲੀ ਦਾ ਤਿਉਹਾਰ ਮਨਾ ਰਹੇ ਹਾਂ। ਤੇ ਅਸੀਂ ਸਾਰੇ ਰੰਗ ਬਿਲਕੁਲ ਆਰਗੈਨਿਕ ਵਰਤ ਰਹੇ ਹਾਂ, ਕਿਸੇ ਤੇ ਵੀ ਆਉਣ ਜਾਣ ਵਾਲੇ ਨੂੰ ਡਿਸਟਰਬ ਨਹੀਂ ਕਰ ਰਹੇ। ਬਹੁਤ ਅੱਛੇ ਤਰੀਕੇ ਨਾਲ ਭਗਵਾਨ ਦੇ ਭਜਨਾਂ ਵਿੱਚ ਲੀਨ ਹੋ ਕੇ ਠਾਕੁਰ ਜੀ ਦੇ ਨਾਲ ਅਸੀਂ ਇਹ ਤਿਉਹਾਰ ਮਨਾ ਰਹੇ ਹਾਂ। ਬਹੁਤ ਅੱਛੇ ਤਰੀਕੇ ਨਾਲ ਠਾਕੁਰ ਜੀ ਦੀ ਪੂਜਾ ਕਰਕੇ ਅਸੀਂ ਇਹ ਤਿਉਹਾਰ ਸ਼ੁਰੂ ਕੀਤਾ ਸੀ। ਸਾਡੇ ਸਾਰੇ ਸ਼ਾਮ ਪ੍ਰੇਮੀ ਦੇਖੋ ਕਿਵੇਂ ਨੱਚ ਰਹੇ ਆ, ਝੂਮ ਰਹੇ ਆ, ਬਹੁਤ ਆਨੰਦ ਲੈ ਰਹੇ ਆ। ਬਹੁਤ ਸਾਨੂੰ ਆਨੰਦ ਆ ਰਿਹਾ ਇਹ ਤਿਉਹਾਰ ਮਨਾ ਕੇ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਕਈ ਵਾਰੀ ਜਿਵੇਂ ਰਾਹ ਜਾਂਦਿਆਂ ਦੇ ਲੋਕ ਲੜਕੀਆਂ ਦੇ ਜਾਂ ਔਰਤਾਂ ਦੇ ਵਿੱਚ ਅੰਡੇ ਵੀ ਮਾਰਦੇ ਆ ਪਿਛਲੇ ਸਮਿਆਂ 'ਚ, ਕੀ ਕਹਿਣਾ ਚਾਹੋਗੇ?
ਨਹੀਂ, ਇਹ ਬਿਲਕੁਲ ਗਲਤ ਹੈ। ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹਾ ਕੁਝ ਵੀ ਕਰਨਾ ਚਾਹੀਦਾ ਹੈ। ਹੋਲੀ ਖੇਲੋ, ਜਿਹਦਾ ਸਾਹਮਣੇ ਵਾਲੇ ਦਾ ਮਨ ਹੈ ਖੇਲਣ ਦਾ, ਉਹਦੇ ਨਾਲ ਬਿਲਕੁਲ ਖੇਲੋ, ਲੇਕਿਨ ਕਿਸੇ ਨੂੰ ਇਸ ਤਰੀਕੇ ਨਾਲ ਡਿਸਟਰਬ ਨਾ ਕਰੋ, ਕਿਸੇ ਨੂੰ ਹਰਟ ਨਾ ਕਰੋ।
ਹੋਲੀ ਮਨਾਈ ਕਿਉਂ ਜਾਂਦੀ ਹੈ?
ਹੋਲੀ ਰੰਗਾਂ ਦਾ ਤਿਉਹਾਰ ਹੈ। ਇਸ ਦਿਨ ਜਿਹੜੇ ਆ ਕੋਈ ਗਿਲੇ ਸ਼ਿਕਵੇ ਵੀ ਹੁੰਦੇ ਆ, ਉਹ ਵੀ ਦੂਰ ਹੋ ਜਾਂਦੇ ਆ। ਇੱਕ ਦੂਜੇ ਦੇ ਗਲੇ ਮਿਲ ਕੇ, ਰੰਗ ਖੇਲ ਕੇ ਸਾਰੇ ਪੁਰਾਣੇ ਗਿਲੇ ਸ਼ਿਕਵੇ ਦੂਰ ਹੋ ਜਾਂਦੇ ਆ। ਬਹੁਤ ਆਨੰਦਿਤ ਤਿਉਹਾਰ ਹੈ, ਇਸ ਲਈ ਮਨਾਈ ਜਾਂਦੀ ਹੈ।
ਨੀਤਾ ਗੋਇਲ ਹੈ। ਅਸੀਂ ਜਨ ਸੇਵਾ ਸਮਿਤੀ ਵੱਲੋਂ ਹੋਲੀ ਦਾ ਤਿਉਹਾਰ ਮਨਾਉਣ ਮੰਦਿਰ ਵਿੱਚ ਆਏ ਸੀਗੇ ਤੇ ਅਸੀਂ ਬੜੇ ਆਨੰਦਪੂਰਵਕ ਤਿਉਹਾਰ ਮਨਾਇਆ। ਅਸੀਂ ਹਰ ਮਹੀਨੇ ਆਪਣੀ ਬੱਸ ਵੀ ਲੈ ਕੇ ਜਾਂਦੇ ਹਾਂ ਸਾਲਾਸਰ ਸ਼ਾਮ ਖਾਟੂ, ਤੇ ਅਸੀਂ ਸਾਰੇ ਇਕੱਠੇ ਹੋ ਕੇ ਸ਼ਾਮ ਪ੍ਰੇਮੀ ਇਸੇ ਤਰ੍ਹਾਂ ਸਾਰੇ ਤਿਉਹਾਰ ਮਨਾਉਂਦੇ ਹਾਂ ਇਸੇ ਗਲੀ ਦੇ ਵਿੱਚ। ਇਹ ਛੋਟੇ ਪੀਰਖਾਨੇ ਵਾਲੀ ਗਲੀ ਵੱਜਦੀ ਹੈ ਤੇ ਉੱਥੇ ਆ ਕੇ।
ਕਈ ਨੌਜਵਾਨ ਆ ਜਿਹੜੇ ਲੜਾਈ ਝਗੜੇ ਵੀ ਕਰਦੇ ਆ ਜਾਂ ਨਸ਼ਾ ਵਗੈਰਾ ਵੀ ਕਰਦੇ ਆ।
ਅਸੀਂ ਉਹਨਾਂ ਦੇ ਬਿਲਕੁਲ ਖਿਲਾਫ ਹੈ। ਇਹ ਤਿਉਹਾਰ ਰੰਗਾਂ ਦਾ ਤੇ ਰੰਗਾਂ ਦੇ ਵਿੱਚ ਸ਼ਾਮਲ ਹੋ ਕੇ ਕਿਸੇ ਨੂੰ ਵੀ ਗਲਤ ਪੁਆਇੰਟ ਨਹੀਂ ਚੱਕਣਾ ਚਾਹੀਦਾ ਹੈਗਾ। ਆਪਣੇ ਆਪਣੇ ਤਰੀਕੇ ਨਾਲ ਮਨਾਓ, ਲੇਕਿਨ ਆਰਗੈਨਿਕ ਰੰਗਾਂ ਦੇ ਨਾਲ, ਜੋ ਕਿਸੇ ਦੀ ਸਕਿਨ ਨਾ ਖਰਾਬ ਹੋਵੇ ਜਾਂ ਮਤਲਬ ਕੋਈ ਹਰਟ ਨਾ ਹੋ।
ਹਾਂਜੀ, ਮੇਰਾ ਨਾਮ ਬੌਬੀ ਗਰਗ ਹੈ। ਹਾਂਜੀ, ਮੈਂ ਪੀਰਖਾਨੇ ਵਾਲੀ ਗਲੀ ਮੰਦਿਰ ਦੇ ਨਾਲ ਸਾਡਾ ਘਰ ਹੈ। ਅਸੀਂ ਬਹੁਤ ਧੂਮਧਾਮ ਨਾਲ ਹੋਲੀ ਦਾ ਤਿਉਹਾਰ ਮਨਾ ਰਹੇ ਹਾਂ। ਹਰ ਸਾਲ ਮਨਾਉਂਦੇ ਹਾਂ, ਪਰਿਵਾਰ ਸਾਰੇ ਇਕੱਠੇ ਹੋ ਕੇ, ਕੋਈ ਗਿਲਾ ਸ਼ਿਕਵਾ ਨਹੀਂ, ਔਰਗੈਨਿਕ ਰੰਗ ਯੂਜ਼ ਕਰਦੇ ਹਾਂ, ਕਿਸੇ ਆਂਦੇ ਜਾਂਦੇ ਨੂੰ ਡਿਸਟਰਬ ਨਹੀਂ ਕਰਦੇ, ਆਪਦਾ ਪ੍ਰੇਮੀ ਸਾਰੇ ਮਿਲ ਕੇ ਹੋਲੀ ਖੇਡਦੇ ਆ।
ਕਈ ਵਾਰੀ ਨੌਜਵਾਨਾਂ ਜਿਹੜੇ ਲੜਕੀਆਂ ਵਗੈਰਾ ਦੇ ਜਿਹੜੇ ਰਾਹ ਜਾਂਦੀਆਂ ਤਿਆਰ ਹੋ ਕੇ ਉਹਨਾਂ ਤੇ ਰੰਗ ਵਗੈਰਾ ਪਾਉਂਦੇ ਆ ਜਾਂ ਅੰਡੇ ਵਗੈਰਾ ਵੀ ਪਿਛਲੇ ਸਮਿਆਂ 'ਚ ਮਾਰੇ ਗਏ, ਕੀ ਕਹਿਣਾ ਚਾਹੋਗੇ?
ਨਹੀਂ, ਅਸੀਂ ਇਸ ਦੇ ਬਿਲਕੁਲ ਖਿਲਾਫ ਹਾਂ। ਅਸੀਂ ਔਰਗੈਨਿਕ ਰੰਗ ਯੂਜ਼ ਕਰਦੇ ਹਾਂ ਔਰ ਆਪਣੇ ਆਪਣੇ ਪਰਿਵਾਰ ਦੇ ਵਿੱਚ ਹੀ ਖੇਡਦੇ ਹਾਂ, ਤਿੰਨ ਚਾਰ ਪਰਿਵਾਰ ਰਲ ਕੇ।
ਸ਼ਾਮ ਪਿਆਰੇ ਕੀ।
ਅਸੀਂ ਜਨ ਸਮਤੀ ਸੇਵਾ ਸਮਿਤੀ ਦੇ ਮੈਂਬਰ ਹੈ ਜੀ, ਤੇ ਅਸੀਂ ਅੱਜ ਇਹ ਮੰਦਿਰ ਕੋਲੇ ਅਸੀਂ ਖੁਸ਼ੀਆਂ ਮਨਾਉਣ ਆਏ ਹਾਂ ਹੋਲੀ ਦੀਆਂ। ਤੇ ਸਾਡਾ ਇੱਕ ਇਹ ਬਹੁਤ ਵੱਡਾ ਪਰਿਵਾਰ ਹੈ ਤੇ ਅਸੀਂ ਇਹ ਜਿਹੜਾ ਤਿਉਹਾਰ ਹੈ, ਖੁਸ਼ੀਆਂ ਭਰਿਆ ਤਿਉਹਾਰ ਹੈ। ਸਾਨੂੰ ਸਾਰਿਆਂ ਨੂੰ ਮਿਲ ਕੇ ਇੱਕ ਦੂਜੇ ਨਾਲ ਪ੍ਰੇਮ ਨਾਲ ਇਹ ਹੋਲੀ ਮਨਾਉਣੀ ਚਾਹੀਦੀ ਹੈ। ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਜਾਂ ਕਿਸੇ ਨੂੰ ਹਰਟ ਨਹੀਂ ਕਰਨਾ ਚਾਹੀਦਾ। ਕੋਈ ਗਲਤ ਰੰਗ ਜਾਂ ਗਲਤ ਨਸ਼ਾ, ਜਿਹੜੇ ਲੋਕ ਇਹਨਾਂ ਤਿਉਹਾਰਾਂ ਦਾ ਵਰਤ ਕੇ ਫਾਇਦਾ ਉਠਾਉਂਦੇ ਆ, ਉਹ ਬਹੁਤ ਗਲਤ ਤਰੀਕਾ ਹੈ। ਸਭ ਨੂੰ ਆਪਦੇ ਪਰਿਵਾਰ ਨਾਲ ਮਿਲ ਕੇ ਜਿਹੜੇ ਲੋਕ ਇਸ ਤਿਉਹਾਰ ਦੇ ਵਿੱਚ ਖੁਸ਼ੀ ਨਾਲ ਸਹਿਮਤ ਹੁੰਦੇ ਆ, ਉਹਨਾਂ ਨੂੰ ਸ਼ਾਮਲ ਕਰਕੇ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ। ਬਹੁਤ ਆਨੰਦਿਤ ਤਿਉਹਾਰ ਹੈ ਇਹ। ਸਾਨੂੰ ਸਾਰਿਆਂ ਨੂੰ ਆਰਗੈਨਿਕ ਜਿਹੜੇ ਵੀ ਰੰਗ ਹੈਗੇ ਆ, ਸਾਡੇ ਓਰੀਜਨਲ ਰੰਗ ਹੈਗੇ, ਉਹਨਾਂ ਨੂੰ ਯੂਜ਼ ਕਰਕੇ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਤੇ ਆਰਾਮ ਨਾਲ ਕੋਈ ਨਸ਼ੇ ਪੱਤੇ ਤੋਂ ਦੂਰ ਇਹ ਤਿਉਹਾਰ ਮਨਾਉਣਾ ਚਾਹੀਦਾ ਹੈ। ਤਾਂ ਮੇਰਾ ਤਾਂ ਮੈਸੇਜ ਸਾਰਿਆਂ ਨੂੰ ਇਹੀ ਹੈ ਵੀ ਖੁਸ਼ੀਆਂ ਨਾਲ ਇਹ ਤਿਉਹਾਰ ਮਨਾਓ ਤੇ ਜਿਹੜੇ ਗਿਲੇ ਸ਼ਿਕਵੇ ਆ, ਉਹ ਵੀ ਦੂਰ ਹੋ ਜਾਣ, ਸਾਰੇ ਲੋਕ ਖੁਸ਼ ਰਹਿਣ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਵਿਜੇ ਕੁਮਾਰ ਗਰਗ ਹੈ ਜੀ। ਮੈਂ ਪੀਰਖਾਨਾ ਮਹੱਲਾ ਕੰਡਿਆਲੇ ਵਾਲਾ ਦਾ ਨਿਵਾਸੀ ਹਾਂ ਤੇ ਅਸੀਂ ਸਾਰੇ ਮਿਲ ਕੇ ਮੁਹੱਲਾ ਨਿਵਾਸੀ ਅਤੇ ਜਨ ਸੇਵਾ ਸਮਿਤੀ ਵੱਲੋਂ ਰਲ ਕੇ ਇੱਕ ਹੋਲੀ ਦਾ ਤਿਉਹਾਰ ਮਨਾਇਆ ਹੈ, ਜਿਹੜੀ ਬੜੀ ਸ਼ਰਧਾ ਦੇ ਨਾਲ ਮਨਾ ਰਹੇ ਹੈਗੇ ਆ। ਠਾਕੁਰ ਜੀ ਦੇ ਚਰਨਾਂ ਦੇ ਵਿੱਚ ਅਸੀਂ ਕਰ ਰਹੇ ਹਾਂ। ਆਮ ਲੋਕਾਂ ਦਾ ਕੀ ਹੁੰਦਾ ਹੈਗਾ, ਇਸ ਤਿਉਹਾਰ ਦੇ ਉੱਤੇ ਨਸ਼ਾਬਾਜ਼ੀ ਕਰਦੇ ਨੇ, ਹੋਰ ਵੀ ਹੈ। ਇੱਥੇ ਸਾਰਾ ਪਰਿਵਾਰ ਮਿਲ ਕੇ ਕਰ ਰਹੇ ਹਾਂ ਅਤੇ ਪੂਰੇ ਭਾਰਤ ਵਾਸੀ ਨੂੰ ਹੋਲੀ ਦੀ ਲੱਖ ਲੱਖ ਵਧਾਈ ਦਿੰਦੇ ਹਾਂ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਅੰਕੁਰ ਗਰਗ ਹੈ ਜੀ। ਅੱਜ ਦੇਖੋ ਹੋਲੀ ਦਾ ਤਿਉਹਾਰ ਹੈ, ਬੜਾ ਪਵਿੱਤਰ ਤਿਉਹਾਰ ਹੈ। ਅੱਜ ਦਾ ਜਿਹੜਾ ਇਹ ਤਿਉਹਾਰ ਹੈ, ਇਹ ਰੰਗਾਂ ਦਾ ਤਿਉਹਾਰ ਹੈ, ਜਿਹੜਾ ਸਾਨੂੰ ਜਿਹੜਾ ਆਪਸੀ ਇੱਕ ਦੂਜੇ ਨਾਲ ਜਿਹੜਾ ਕੋਈ ਰੋਸ ਹੈ ਜਾਂ ਕੋਈ ਵੈਰ ਵਿਰੋਧ ਹੈ, ਉਹਨੂੰ ਖਤਮ ਕਰਕੇ ਅੱਜ ਦੇ ਦਿਨ ਸਾਰੇ ਇੱਕ ਦੂਜੇ ਨੂੰ ਜੱਫੀਆਂ ਪਾ ਕੇ, ਰੰਗ ਇੱਕ ਦੂਜੇ ਨੂੰ ਰੰਗੋ ਰੰਗ ਕਰਕੇ ਆਪਾਂ ਖੁਸ਼ੀ ਮਨਾਈਏ। ਔਰ ਅਸੀਂ ਇੱਕ ਹੋਰ ਇੱਕ ਤੁਹਾਡੇ ਰਾਹੀਂ, ਚੈਨਲ ਰਾਹੀਂ ਇੱਕ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਨੌਜਵਾਨ ਸਾਡੇ ਭਰਾ ਮੁੰਡੇ, ਜਿਹੜੇ ਨੌਜਵਾਨ ਬਲੱਡ ਨੇ, ਉਹ ਮਤਲਬ ਹੁੱਲੜਬਾਜ਼ੀ ਨਾ ਕਰੋ ਤਾਂ ਕਿ ਕਿਸੇ ਦਾ ਅਸੀਂ ਜਾਨੀ ਮਾਲੀ ਕੋਈ ਨੁਕਸਾਨ ਨਾ ਕਰ ਸਕੀਏ ਔਰ ਪੁਲਿਸ ਪ੍ਰਸ਼ਾਸਨ ਦਾ ਅਸੀਂ ਸਾਥ ਦਈਏ ਤਾਂ ਕਿ ਆਪਣਾ ਕੋਈ ਮਤਲਬ ਸਾਡਾ ਵੀ ਕੋਈ ਪਰਸਨਲੀ ਨੁਕਸਾਨ ਨਾ ਹੋ ਸਕੇ ਕਿਸੇ ਦਾ
ਕਈ ਵਾਰੀ ਨੌਜਵਾਨ ਜਿਹੜੇ ਰਾਹ ਜਾਂਦੀਆਂ ਲੜਕੀਆਂ ਜਾਂ ਕੋਈ ਫੰਕਸ਼ਨ ਤੇ ਜਾ ਰਿਹਾ ਹੁੰਦਾ, ਉਹਦੇ ਤੇ ਪਾ
ਜੀ। ਦੇਖੋ ਜੀ, ਇਹੀ ਮੈਂ ਚੀਜ਼ ਮੇਰਾ ਕਹਿਣ ਦਾ ਹੁੱਲੜਬਾਜ਼ੀ ਦਾ ਮਤਲਬ ਹੀ ਇਹੀ ਸੀਗਾ ਸਰ ਵੀ ਮਤਲਬ ਅਸੀਂ ਜਿਹੜਾ ਇਹ ਤਿਉਹਾਰ ਹੈ, ਇਹ ਬੜੇ ਪਿਆਰ ਨਾਲ ਤੇ ਧੂਮਧਾਮ ਨਾਲ ਮਨਾਇਆ ਜਾਵੇ, ਨਾ ਕਿ ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਕਰੀਏ, ਕਿਸੇ ਤੁਰੇ ਜਾਂਦੇ ਦੇ ਉੱਤੇ ਰੰਗ ਪਾ ਦਈਏ। ਪਤਾ ਨਹੀਂ ਅਗਲਾ ਕਿਸੇ ਖੁਸ਼ੀ ਦੇ ਮੌਕੇ ਤੇ ਚੱਲਿਆ ਹੁੰਦਾ ਜਾਂ ਕਿਸੇ ਗਮੀ ਦੇ ਮੌਕੇ ਤੇ। ਇਹੀ ਚੀਜ਼ ਦਾ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜਾ ਤਿਉਹਾਰ ਹੈ ਵਧੀਆ ਤਰੀਕੇ ਨਾਲ ਮਨਾਓ, ਹੁੱਲੜਬਾਜ਼ੀ ਨਾ ਕਰੋ ਤਾਂ ਕਿ ਕਿਸੇ ਦਾ ਆਪਣੀ ਵਜ੍ਹਾ ਨਾਲ ਨੁਕਸਾਨ ਨਾ ਹੋਵੇ।
ਕਈ ਵਾਰੀ ਕੋਈ ਕੈਮੀਕਲ ਵਾਲੇ ਰੰਗ ਵੀ ਲਾ ਦਿੰਦੇ ਆ।
ਹਾਂ, ਉਹ ਦੇਖੋ ਜੀ, ਕੈਮੀਕਲ ਦਾ ਜਿਹੜਾ ਰੰਗ ਹੈ, ਪਰ ਅੱਜ ਕੱਲ ਮਾਰਕੀਟ ਦੇ ਵਿੱਚ ਦੇਖੋ ਜੀ, ਆਹ ਵਧੀਆ ਵਧੀਆ ਇੱਕ ਰੰਗ ਆਏ ਹੋਏ ਆ, ਬੜੀ ਵਧੀਆ ਖੁਸ਼ਬੂਦਾਰ ਰੰਗ ਨੇ ਔਰ ਅਸੀਂ ਫੇਸ ਤੇ ਲਾਉਂਦੇ ਹਾਂ, ਸਾਨੂੰ ਕੋਈ ਮਤਲਬ ਸਾਡੇ ਨੱਕ ਨੂੰ ਨਹੀਂ ਚੜ੍ਹਦਾ ਜਾਂ ਕੋਈ ਨੁਕਸਾਨ ਨਹੀਂ ਕਰ ਰਿਹਾ। ਮਾਰਕੀਟ ਦੇ ਵਿੱਚ ਨਾ ਜੀ ਇੱਕ ਨਵੇਂ ਨਵੇਂ ਇੱਕ ਸਿਲੰਡਰ 'ਚ ਚੱਲੇ ਹੋਏ ਆ, ਉਹ ਨਾ ਲਓ, ਬਿਲਕੁਲ ਗਲਤ ਚੀਜ਼ ਹੈ ਜੀ, ਉਹਦਾ ਵਿਰੋਧ ਕਰੋ। ਮੈਂ ਤਾਂ ਕਹਿੰਦਾ ਅਸੀਂ ਅਗਲੇ ਵਾਰੀ ਤੋਂ ਉਹਦਾ ਵਿਰੋਧ ਸਟਾਰਟ ਕਰਾਂਗੇ। ਰਾਤ ਮੈਂ ਆਪਣੇ ਘਰ ਲੈ ਗਿਆ, ਮੇਰਾ ਬੱਚਾ ਰਾਤ ਦਾ ਢਿੱਲਾ ਹੋਇਆ ਪਿਆ ਜੀ, ਬੜਾ ਬੇਕਾਰ ਹੈ। ਵਧੀਆ ਸਿੰਪਲ ਰੰਗਾਂ ਨਾਲ ਵਰਤੋ, ਗੁਲਾਲ ਦੇ ਇਹ ਰੰਗ ਹੈ, ਇਹਨਾਂ ਨਾਲ ਆਪਣਾ ਤਿਉਹਾਰ ਜਿਹੜਾ ਕਿ ਖੁਸ਼ੀ ਹਰਿਆ ਭਰਿਆ ਤਿਉਹਾਰ ਹੈ, ਨਜ਼ਾਰੇ ਲਓ।
ਸ਼ਮਸ਼ੇਰ ਸਿੰਘ ਜੀ। ਮੈਂ ਕਹਿਣਾ ਜੀ ਸਾਰਿਆਂ ਨੂੰ ਹੋਲੀ ਦਾ ਤਿਉਹਾਰ ਵਧੀਆ, ਸਾਰਾ ਹੱਸ ਮਿਲ ਕੇ ਖੇਡਣਾ ਚਾਹੀਦਾ ਸਾਰਿਆਂ ਨੂੰ ਤੇ ਬਸ ਇੰਨਾ ਕਹਿਣਾ
ਕਈ ਵਾਰੀ ਲੋਕ ਲੜ ਪੈਂਦੇ ਆ ਨੌਜਵਾਨ ਆਪਸ ਵਿੱਚ।
ਬਾਈ, ਮੈਂ ਤਾਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਲੜ ਕੇ ਨਾ ਇਸ ਤਿਉਹਾਰ ਨੂੰ ਮਨਾਓ, ਠੀਕ ਆ? ਖੁਸ਼ੀਆਂ ਦਾ ਤਿਉਹਾਰ ਹੁੰਦਾ, ਠੀਕ ਆ? ਇਹ ਤੋਂ ਚੰਗਾ ਆਪਦਾ ਪਿਆਰ ਨਾਲ ਜਿਹੜੇ ਬੰਦੇ ਜਾਣਦੇ ਆ ਉਹਦੇ ਨਾਲ ਹੀ ਖੇਡੋ, ਠੀਕ ਆ? ਉਹ ਤੋਂ ਬਿਨਾਂ ਗੱਲ ਜਿਹੜਾ ਕੋਈ ਅਣਪਛਾਤਾ ਜਾ ਰਿਹਾ ਉਹਦੇ ਨਾਲ ਨਾ ਕੋਈ ਵੀ ਸ਼ਰਾਰਤ ਕਰੋ।
ਕਈ ਵਾਰੀ ਕੈਮੀਕਲ ਵਾਲਾ ਕੋਈ ਰੰਗ ਪਾ ਦਿੰਦਾ। ਪਿੱਛੇ ਜੇ ਪਿਛਲੇ ਸਾਲ ਕਈਆਂ ਨੇ ਅੰਡੇ ਮਾਰਤੇ ਸੀਗੇ ਕੁੜੀਆਂ ਤੇ ਜਾਂ ਮੁੰਡਿਆਂ ਤੇ।
ਵੀ ਉਹ ਤਾਂ ਸ਼ਰੇਆਮ ਗਲਤ ਗੱਲ ਹੈ ਜੀ, ਉਹ ਸਾਰਿਆਂ ਨੂੰ ਪਤਾ ਜੀ, ਪਰ ਉਹ ਗੱਲ ਜਮਾਂ ਸ਼ਰੇਆਮ ਗਲਤ ਆ, ਪਰ ਉਹ ਕਰਨਾ ਨਹੀਂ ਚਾਹੀਦਾ ਇਹ ਗੱਲ।
ਕੀ ਨਾਮ ਹੈ?
ਅਜੇ ਪਾਲ।
ਕੀ ਕਹਿਣਾ ਚਾਹੁੰਦੇ ਅੱਜ?
ਅੱਜ ਹੋਲੀ ਦਾ ਤਿਉਹਾਰ ਹੈ ਜੀ, ਬਹੁਤ ਖੁਸ਼ੀਆਂ ਦਾ ਤਿਉਹਾਰ ਹੈ, ਇਹ ਸਾਲ ਬਾਅਦ ਆਉਂਦਾ। ਅਸੀਂ ਅੱਜ ਇੱਥੇ ਅਜੀਤ ਰੋਡ ਤੇ ਬਠਿੰਡੇ ਮਨਾ ਰਹੇ ਹਾਂ। ਸਾਡੇ ਬੰਦਿਆਂ ਚੋਂ ਕੋਈ ਵੀ ਹੁੱਲੜਬਾਜ਼ੀ ਨਹੀਂ ਕਰ ਰਿਹਾ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੋਈ, ਜੇ ਕੋਈ ਹੁੱਲੜਬਾਜ਼ੀ ਕਰਦਾ ਉਹ 'ਤੇ ਕਾਰਵਾਈ ਕਰਨ। ਜੇ ਕੋਈ ਪਿਆਰ ਨਾਲ ਖੇਡ ਰਿਹਾ, ਉਹਨੂੰ ਤੰਗ ਪਰੇਸ਼ਾਨ ਨਾ ਕਰਨ। ਬਾਈ ਸਾਡੀ ਬੇਨਤੀ ਹੈ, ਅਸੀਂ ਆਪਸ ਵਿੱਚ ਯਾਰ ਦੋਸਤ।
ਕਈ ਕਈ ਵਾਰੀ ਕੋਈ ਰਾਹ ਜਾਂਦੇ ਤਿਆਰ ਤੁਰ ਘਰੋਂ ਹੋ ਕੇ ਹੱਸ ਤੇ ਜਾਂਦਾ, ਉਹਦੇ ਤੇ ਰੰਗ
ਨਹੀਂ, ਅਸੀਂ ਉਵੇਂ ਨਹੀਂ ਲਾਉਂਦੇ ਜੀ। ਜੇ ਕੋਈ ਆਪਣੀ ਜਾਣ ਪਛਾਣ ਦਾ ਯਾਰ ਦੋਸਤ ਆ, ਉਹਨਾਂ ਨੂੰ ਲਾਉਣੇ ਆ, ਉਵੇਂ ਕਿਸੇ ਤੇ ਨਹੀਂ ਲਾਉਂਦੇ। ਕੋਈ ਕਿਸੇ ਵਿਆਹ ਦਾ ਪ੍ਰੋਗਰਾਮ ਹੁੰਦਾ ਜਾਂ ਕੋਈ ਹੋਰ ਤਿਉਹਾਰ ਤੇ ਜਾਂਦੇ ਹੁੰਦੇ ਆ, ਉਵੇਂ ਨਹੀਂ ਅਸੀਂ ਲਾਉਂਦੇ। ਅਸੀਂ ਆਪਦੇ ਯਾਰਾਂ ਦੋਸਤਾਂ ਨਾਲ ਮਨਾ ਰਹੇ।
ਮਾਹੌਲ ਆ, ਤੁਸੀਂ ਦੇਖ ਹੀ ਸਕਦੇ ਹੋ, ਬੱਚੇ ਤੇ ਹੋਰ ਸਟੂਡੈਂਟ ਵਗੈਰਾ ਸਾਰੇ ਹੋਲੀ ਦਾ ਤਿਉਹਾਰ ਵਧੀਆ ਮਨਾ ਰਹੇ ਨੇ, ਪਰ ਅਪੀਲ ਕਰਨਾ ਚਾਹਾਂਗੇ ਵੀ ਥੋੜ੍ਹਾ ਜਿਹਾ ਦਾਇਰੇ 'ਚ ਰਹਿ ਕੇ ਕੋਈ ਸ਼ਰਾਰਤ ਨਾ ਕਰਨ। ਖੁਸ਼ੀਆਂ ਦਾ ਤਿਉਹਾਰ ਹੈ ਮਨਾਉਣ ਵਾਸਤੇ, ਮਨਾਉਣ ਤੋਂ ਕਿਸੇ ਨੂੰ ਮਨਾਹੀ ਨਹੀਂ ਕਰਦੇ, ਪਰ ਕੋਈ ਸ਼ਰਾਰਤੀ ਅਨਸਰ, ਕਿਸੇ ਨੇ ਛੇੜਛਾੜ ਕਰਨੀ ਕੁੜੀਆਂ ਨਾਲ, ਉਹ ਅਸੀਂ ਕੁੜੀਆਂ ਦੀ ਜਾਂ ਕੁਝ ਵੀ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਸੇ ਕਰਕੇ ਅਸੀਂ ਕਾਫੀ ਆਪਦੀਆਂ ਪੈਟਰੋਲਿੰਗ ਪਾਰਟੀਆਂ ਲਗਾਈਆਂ ਹੋਈਆਂ ਨੇ, ਜੋ ਕਿ ਰੈਗੂਲਰ ਗਸ਼ਤ ਕਰ ਰਹੇ ਆ, ਤੇ ਮੈਂ ਵੀ ਰੈਗੂਲਰ ਇੱਥੇ ਆਪਣੇ ਏਰੀਆ ਦੇ ਵਿੱਚ ਗਸ਼ਤ ਕਰ ਰਿਹਾ।
ਤੁਸੀਂ ਕਿਹੜੇ ਕਿਹੜੇ ਏਰੀਆ 'ਚ ਕਰਿਆ ਜੀ?
ਮੇਨਲੀ ਅਸੀਂ ਅਜੀਤ ਰੋਡ, ਉਧਰ ਭਾਗੂ ਰੋਡ ਤੇ ਫਿਰ ਮਾਡਲ ਟਾਊਨ ਫੇਸ 1, 2, 3, ਉਧਰ ਅਸੀਂ ਉਹ ਗਸ਼ਤ ਕਰ ਰਹੇ ਰੈਗੂਲਰ।
ਇਸ ਏਰੀਆ 'ਚ ਪੀਜੇ ਜ਼ਿਆਦਾ ਹੋਣ ਕਰਕੇ ਲੜਕੇ ਜ਼ਿਆਦੇ ਆ ਤੇ ਲੜਕੀਆਂ ਵੀ ਉਹ ਵੀ ਸ਼ਰਾਰਤ ਕਰਦੇ ਆ ਜੀ।
ਜੀ।
ਕਈ ਪਿਛਲੇ ਸਾਲ ਅੰਡੇ ਵੀ ਮਾਰਤੇ ਸੀ।
ਹਾਂ, ਨਹੀਂ, ਉਹ ਇਹੋ ਜਿਹਾ ਕੁਝ ਨਹੀਂ, ਨੌਨਸੈਂਸ ਨਹੀਂ ਅਸੀਂ ਹੋਣ ਦੇਵਾਂਗੇ। ਅੱਜ ਛੁੱਟੀ ਕਰਕੇ ਸਾਰੇ ਸਟੂਡੈਂਟ ਜਾਂ ਕੁਝ ਵੀ ਤਿਉਹਾਰ ਮਨਾ ਰਹੇ। ਅਸੀਂ ਮਤਲਬ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਮਨਾਉਣ ਤੋਂ ਨਹੀਂ ਅਸੀਂ ਕਿਸੇ ਨੂੰ ਮਨਾਹੀ ਕਰਦੇ, ਪਰ ਇਹ ਜਿਹੀ ਸ਼ਰਾਰਤ, ਨੌਨਸੈਂਸ ਬਿਲਕੁਲ ਬਰਦਾਸ਼ਤ ਨਹੀਂ ਕੀਤੀ।